ਲੈ ਵੀ ਸੱਜਣੋ, ਝੋਟੀ ਨਾ ਅੱਜ ਇੱਕ ਦਿਖਾਵਾਂਗੇ ਆਪਣੇ ਪਿੰਡ ਤੋਂ, ਪਿੰਡ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਘਰੇਲੂ ਸੱਜਣ ਕੋਲੇ, ਕੋਈ ਬਾਈ ਹੋਰਾਂ ਦਾ ਵਪਾਰ ਵਾਲਾ ਸਿਸਟਮ ਨਹੀਂ। ਪਸ਼ੂ ਇਹ ਮੰਨ ਲਓ ਵੀ ਬਾਈ ਹੋਰੀ ਨਾ ਸ਼ੌਂਕੀਆ ਜਿਹਾ ਰੱਖਦੇ ਨੇ। ਝੋਟੀ ਚੰਗੀ ਆ, ਸੂਆ ਪਹਿਲਾ ਸੂਈ ਵੀ ਆ, ਦੂਜੇ ਵਾਸਤੇ ਗੱਬਣ ਵੀ ਆ। ਸੀਮਨ ਇਹਦੇ sexsed ਲੱਗਿਆ ਕੱਟੀ ਵਾਲਾ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਦੂੰਗਾ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦਿੰਦਾ, ਰੇਟ ਆ ਜਿਹੜਾ ਰੇਟ ਬਾਈ ਦਾ ਫਿਕਸ ਰਹੂਗਾ, ਬਿਲਕੁਲ ਛੋਟ ਛੱਪੇ ਵਾਲਾ ਕੰਮ ਹੀ ਹੋਊਗਾ, ਜ਼ਿਆਦਾ ਅੰਤਰ ਨਹੀਂ ਹੈਗਾ। ਹੋਰ ਸੁੱਖੀ ਕਿਵੇਂ ਆ?
ਠੀਕ ਹੈ ਜੀ ਬਾਈ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਠੀਕ ਹੈ ਵੀਰੇ।
ਆ ਫੋਨ ਨੰਬਰ ਆਪਣਾ?
ਫੋਨ ਨੰਬਰ ਹੈ ਵੀਰੇ ਆਪਣਾ 94653 58035 ਜੀ।
ਹਾਂਜੀ, 94653 58035।
035 ਜੀ।
ਕੰਮ ਆਪਣਾ ਤੈਨੂੰ ਪਤਾ ਘਰੇਲੂ ਹੀ ਆ ਹਨਾ?
ਹਾਂਜੀ, ਕੰਮ ਆਪਣਾ ਘਰ ਦਾ ਵੀਰੇ।
ਠੀਕ ਹੈ ਗੱਲ।
ਜਿੰਨੇ ਵੀ ਆਪਣੇ ਕੋਲੇ ਮੱਝਾਂ ਹੈਗੀਆਂ ਨੇ, ਜਿਵੇਂ ਇਹ M29 ਦੀ ਆ ਗਈ ਜੀ।
ਠੀਕ ਹੈ ਗੱਲ। ਤੇ ਸਾਰੀਆਂ ਕਹਿ ਲਈਏ ਵੀ ਵਧੀਆ ਸੀਮਨਾਂ ਦੀਆਂ ਨੇ।
ਤੇ ਸਾਰੇ, ਹਾਂਜੀ ਹਾਂਜੀ, ਸਾਰਿਆਂ ਦਾ ਰਿਕਾਰਡ ਹੈ ਜੀ ਆਪਣੇ ਕੋਲੇ।
ਠੀਕ ਹੈ ਗੱਲ।
ਹਾਂਜੀ।
ਤੇ ਆਹ ਕਹਿ ਰਹੀ ਇਹਦੇ ਸੀਮਨ ਲੱਗਾ ਯਾਰ, ਵਿਊ ਕਰਕੇ ਦਿਖਾ ਦੀ ਨੇੜੇ ਲਿਆ ਕੇ, ਤੇ ਮੱਝ ਦੀ ਡਿਟੇਲ ਫੇਰ ਪੁੱਛਾਂਗੇ, ਪਹਿਲਾਂ ਆਹ ਦਿਖਾ ਦੀ। ਇਹ ਰਾਜੂ 2 ਆ ਹਨਾ?
ਰਾਜੂ 2 ABC ਵੀਰਾਂ ਮਲੀ ਦਾ ਜੀ ਇਹ।
ਹਾਂ, sexsed ਹੈ।
ਹਾਂਜੀ, sexsed ਲੱਗਿਆ ਜੀ ਇਹਦੇ।
ਠੀਕ ਹੈ ਗੱਲ।
ਤੇ
ਆਇਆ ਤੋਰ ਲਾਣੇਦਾਰਾ ਖੋਲ ਕੇ ਫਿਰ ਮਾਰ ਗਰੀ ਕੈਮਰਾ ਝੋਟੀ ਤੇ। ਕੱਦ ਆ ਗਿਆ ਫੁੱਲ, ਸਿੰਗ ਜਿਵੇਂ ਮਰਜ਼ੀ ਲਾ ਲਿਓ ਵੀ ਥੋੜਾ ਬੜਾ ਖੁੱਲਾ ਹੈਗਾ ਹਨਾ। ਉਹਦਾ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਤੇ ਬਾਕੀ ਬਰੀਕ ਬਰੂਕ ਫੁੱਲ ਆ ਗਈ। ਤੋਰ ਦੋ ਖੋਲ ਕੇ ਐ ਨੂੰ। ਸੂਆ ਇਹ ਕਿਹੜਾ ਸੂਈ ਹੋਈ ਆ ਬਾਈ?
ਸੂਆ ਇਹ ਪਹਿਲਾ ਜੀ, ਮਤਲਬ ਹੁਣ ਦੂਸਰੇ ਲਈ ਤਿਆਰ ਹੈ ਜੀ ਆਪਾਂ AI।
ਪਹਿਲਾ ਦੂਜੇ ਵਾਸਤੇ। ਕਿੰਨੇ ਕਿੰਨੇ ਕੁ ਦਿਨ ਹੋ ਗਏ ਇਹਦੇ ਸੀਮਨ ਲੱਗੇ ਨੂੰ?
ਇਹਦੇ ਹੋ ਗਏ ਜੀ 15 ਤੇ 16 ਫਰਵਰੀ ਨੂੰ 2 ਦਿਨ AI ਕਰੀ ਸੀ ਜੀ ਇਹਦੀ।
ਠੀਕ ਆ ਗੱਲ।
ਹਾਂਜੀ, ਸਟਰਾ ਦੋਨੇ ਆਪਾਂ ਦੇ ਦਾਂਗੇ ਜੀ।
ਠੀਕ ਵੀ sexsed ਦੋ ਹੀ ਲਵਾਤੇ ਫਿਰ ਹੈਂ? ਆ ਲੋਕ ਤਾਂ ਇੱਕ ਮਸਾਂ ਲਵਾਉਂਦੇ ਆ ਯਾਰ, ਵੀ ਮਹਿੰਗਾ ਹੁੰਦਾ ਇਹ।
ਹਾਂਜੀ, ਦੋਨੇ ਸੈਕਸਡ। ਨਹੀਂ, ਆਪਾਂ ਦੋਨੇ ਸਟਰਾ ਲਵਾਵਾਂਗੇ, ਦੇਵਾਂਗੇ ਜੀ ਆਪਾਂ।
ਠੀਕ ਆ ਗੱਲ, ਦੋਨੇ।
ਹਾਂਜੀ ਹਾਂਜੀ, ਦੋਨੇ ਜੀ।
ਲੈ ਸੱਜਣੋ, ਬਾਈ ਕਹਿੰਦਾ ਸਟਰਾ ਦੋ ਲੱਗੇ ਨੇ sexsed, ਗੱਬਣ ਵਾਲਾ ਚਾਂਸ ਆ ਜਿਹੜਾ ਇਹ ਮੰਨ ਲਓ ਵੀ 100 ਦਾ 100 ਆ ਕੰਮ ਹਨਾ।
ਹਾਂਜੀ ਹਾਂਜੀ
ਆ ਬੋਚ ਕੇ ਬੋਚ ਕੇ ਲੈ ਚੱਲ, ਕੋਈ ਗੱਲ ਨਹੀਂ।
ਹਾਂਜੀ
ਗੱਬਣ ਵਾਲਾ ਜਿਹੜਾ ਸੀਨ ਆ ਵੀ 100 ਦਾ 100 ਰਹਿਣ ਵਾਲਾ ਕੰਮ ਆ। ਬਾਕੀ ਕਹਿ ਲਈਏ ਆਪਾਂ ਯਾਰ ਕਿਸਮਤ ਤੇ ਡਿਪੈਂਡ ਆ ਹਨਾ।
ਹਾਂਜੀ ਹਾਂਜੀ।
ਉਧਰਲੇ ਬੰਨੇ ਬੰਦ ਹੋ ਜੀ ਲਿਆ ਕੇ। ਚਬਾਈ ਦੀ ਕਿਵੇਂ ਆ ਬਾਈ?
ਚਬਾਈ ਬਾਈ ਜਮਾ ਪੋਲੀ ਹੈ ਜੀ, ਜੇ ਕਿਸੇ ਨੇ ਚੋ ਕੇ ਦੇਖਣੀ ਆ ਤਾਂ ਚੋ ਕੇ ਦੇਖ ਸਕਦਾ, ਜਮਾ ਪੋਲੀ ਹੈ ਜੀ।
ਜਮਾ। ਕਿੰਨਾ ਦੁੱਧ ਪਾਇਆ ਇਹਨੇ ਤਾਜੀ ਨੇ?
ਤਾਜੀ ਨੇ ਜੀ ਇਹਨੇ 12.5 ਲੀਟਰ ਦੁੱਧ ਕੱਢਿਆ ਜੀ ਆਪਣੇ ਕੋਲ।
ਠੀਕ ਆ ਗੱਲ। ਇਹ ਦੰਦਾਂ 'ਚ ਹੀ ਹੈ?
ਤੇ ਇਹ ਹਾਂਜੀ ਹਾਂਜੀ, ਹੈ ਦੰਦਾਂ 'ਚ 6 ਦੰਦ ਹੈ ਜੀ ਇਹ ਹਲੇ।
ਕਿੰਨੇ ਦੰਦ ਹੋ ਗਏ? 6 ਦੰਦ।
ਹਾਂਜੀ, ਤੇ ਪੂਰਾ ਹਾਂਜੀ, M29 ਦੀ ਹੈ ਜੀ ਇਹ।
ਠੀਕ ਆ ਗੱਲ। ਆਪ ਦੱਸਿਆ ਦੀ M29 ਦੀ ਹੈ। ਠੀਕ ਹੈ ਗੱਲ। ਆਪ ਬਾਈ ਕਹਿੰਦਾ ਆ ਗਿਆ M29 ਦੀ। ਸੂਆ ਕਿਆ ਇੱਕ ਮਹੀਨੇ ਦਾ ਹੋ ਗਿਆ ਇਹਦਾ?
ਸੂਆ ਜੀ ਇਹਦਾ 3.5 4 ਮਹੀਨਿਆਂ ਦਾ ਹੋ ਗਿਆ ਜੀ।
ਠੀਕ ਹੈ ਗੱਲ।
ਹਾਂਜੀ, ਲੱਗ
ਹੁਣ ਕਿੰਨੇ ਦੁੱਧ ਤੇ ਚੱਲਦੀ ਆ ਹਾਲ ਫਿਲਹਾਲ?
ਹੁਣ ਇਹ 7 ਤੋਂ 8 ਲੀਟਰ ਕਦੋਂ ਮਰਜ਼ੀ ਜੋਖ ਕੇ ਆਪਣਾ ਲੈ ਜਾ ਸਕਦਾ।
7 ਤੋਂ 8 ਦੰਦੀ ਆ ਫਿਰ ਤਾਜੀ ਦੇ 10 ਵਰਗਾ ਕਹਿ ਲਈਏ।
ਹਾਂਜੀ ਹਾਂਜੀ ਹਾਂਜੀ, ਫੈਟ ਫੂਡ ਪੂਰੀ ਚੰਗੀ ਹੈ ਜੀ, ਦੁੱਧ ਜਮਾ ਐਨ ਉਹ ਦੂਸਰੇ ਪਸ਼ੂਆਂ ਵਾਂਗੂ ਨਹੀਂ, ਜਮਾ ਐਨ ਚਿੱਟਾ ਜੀ।
ਫੈਟ ਫੂਡ ਚੰਗੀ ਪਾਉਂਦੇ ਨੇ। ਠੀਕ ਹੈ ਗੱਲ।
ਹਾਂਜੀ।
ਤੇ ਗਾਂ ਵਾਲੇ ਬੰਨੇ ਕਰੀ ਥਣਾਂ ਦਾ ਸਾਈਜ਼ ਸੂਜ ਤੇ ਗੈਪ ਗੂਪ ਦਿਖਾ ਦੀ ਵਿਊ ਕਰਕੇ ਇੱਥੇ ਤੋਂ। ਚਬਾਈ ਦੀ ਬਾਈ ਕਹਿੰਦਾ ਪੋਲੀ ਆ। ਤੇ ਬੱਚਾ ਹੈਗਾ ਨਾਲ ਇਹਦੇ?
ਬੱਚਾ ਨਹੀਂ ਹੈਗਾ ਜੀ, ਬੱਚਾ ਇਹਦਾ ਉਦੋਂ ਠੰਡ ਕਰਕੇ ਥੋੜ੍ਹਾ ਜਿਹਾ ਹੋ ਗਿਆ ਸੀ।
ਐਕਸਪਾਇਰ ਹੋ ਗਿਆ।
ਹਾਂਜੀ ਹਾਂਜੀ।
ਮਿਲਦੀ ਕਿਵੇਂ ਰਹੀ ਆ ਬਾਈ?
ਮਿਲਦੀ ਜੀ ਜਮਾ ਪਹਾੜੇ ਤੇ ਠੰਡੀ ਸੀਲ ਹੈ ਜੀ।
ਪਹਾੜੇ ਤੇ ਮਿਲਦੀ ਆ, ਟੀਕਾ ਟੂਕਾ ਤਾਂ ਨਹੀਂ ਮੰਗਦੀ?
ਹਾਂਜੀ ਹਾਂਜੀ। ਨਹੀਂ, ਟੀਕਾ ਨਹੀਂ ਜੀ, ਕਦੋਂ ਮਰਜੀ ਤੇ ਚਾਰ ਡੰਗ ਚੋਲੇ ਜੀ ਆ ਗਏ ਹਾਂਜੀ।
ਠੀਕ ਆ ਗੱਲ। ਹਾਂ, ਇੱਥੇ ਬਾਈ ਕਹਿੰਦਾ 4 ਟਾਈਮ ਚੋਲੇ ਕੋਈ ਸੱਜਣਾ, 6 ਚੋਲੇ, 7 ਚੋਲੇ, 8 ਚੋਲੇ, ਪਰ ਚਵਾਈ ਆ ਜਿਹੜੀ ਚਵਾਈ ਬਾਈ ਹੋਰੀ ਦੀ ਸਾਈ ਪਵਾ ਕੇ ਕਰਾ ਦੇਣਗੇ।
ਹਾਂਜੀ। ਟੀਕਾ ਆਪਾਂ ਕਦੇ ਵੀ ਨਹੀਂ ਵਰਤੇ ਜੀ ਕਿਸੇ ਵੀ ਮੱਝ ਦੇ।
ਠੀਕ ਹੈ ਗੱਲ। ਹਾਂ, ਇੱਥੇ ਦੀ ਜ਼ਿੰਮੇਵਾਰੀ ਰਹੂਗੀ ਉਹ ਚੀਜ਼ ਦੀ।
ਹਾਂਜੀ। ਹਾਂਜੀ।
ਸੀਮਨ sexsed ਲੱਗਿਆ, ਦੰਦਾਂ 'ਚ 6 ਦੰਦ ਤੇ ਦੂਜੇ ਵਾਸਤੇ ਆ ਗਈ ਗੱਭਣ। ਸੀਮਨ ਵੀ ਬਾਈ ਨੇ 2 ਲਵਾਏ ਆ, ਕਿਉਂਕਿ ਇਹ ਮੰਨ ਲਓ ਵੀ ਚਾਂਸ ਤਕਰੀਬਨ ਤਕਰੀਬਨ 99% ਨੇ ਵੀ ਇਹਦੇ ਗੱਭਣੇ ਹੋਊਗੀ ਇਹ।
ਹਾਂਜੀ।
ਤੇ ਬਾਕੀ ਕਹਿ ਲਈਏ ਬਈ ਤੁਹਾਡੀ ਕਿਸਮਤ ਤੇ ਡਿਪੈਂਡ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਪੈਸੇ ਸੁੱਖੀ ਜਮੀ ਜੇਬ 'ਚ ਪਾਉਣ ਵਾਲਾ ਕੰਮ ਕਰਨਾ?
ਇਹ ਆਪਾਂ 85,000 ਰੁਪਈਆ ਕਹਿੰਦੇ ਜੀ ਇਹਦਾ।
85।
ਹਾਂਜੀ।
ਛੋਟ ਛੂਟ ਜੀ ਕਰ ਦਿਆਂਗੇ,
ਛੋਟ ਕੋਈ ਗੱਲ ਨਹੀਂ ਜੀ, ਜੇ ਤੁਸੀਂ ਕਹਿੰਦੇ ਹੋ।
ਕਰ ਦਾਂਗੇ।
ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਗੱਲ ਵੀ, ਪਰ ਜ਼ਿਆਦਾ ਫਰਕ ਨਹੀਂ ਰਹਿਣਾ, ਹਨਾ।
ਹਾਂਜੀ। ਹਾਂਜੀ ਹਾਂਜੀ, ਬਸ ਤੁਹਾਨੂੰ ਪਤਾ ਹੀ ਆ ਜੀ, ਮੱਝ ਦੇਖ ਕੇ ਤੁਹਾਡੇ ਸਾਹਮਣੇ ਜੀ ਵੀ ਜ਼ਿਆਦੇ ਹਾਂਜੀ।
ਠੀਕ ਹੈ ਗੱਲ। ਆ ਜ਼ਿਆਦਾ ਫਰਕ ਵਾਲਾ ਕੰਮ ਨਹੀਂ ਹੋਊਗਾ ਸੱਜਣੋ। ਰੇਟ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਫਿਕਸ ਫਿਕਸ ਜਾਂ ਬਾਈ ਦਾ ਛੋਟ ਛੂਟ ਵਾਲਾ ਕੰਮ ਹੀ ਰਹੂਗਾ ਮਾੜਾ ਮੋਟਾ। ਚਬਾਈ ਬਾਈ ਕਹਿੰਦਾ ਡੰਗ ਦੋ ਡੰਗ ਕਰਾ ਦਾਂਗੇ, ਇੱਕ ਤਾਂ ਕੋਈ ਵੀ ਭਰਾ ਛੋਟੀ ਮੰਨ ਕੇ ਨਾ ਆ ਜੇ। ਕੱਦ ਝੋਟੀ ਦਾ ਫੁੱਲ ਹੈ, ਲੰਬੀ ਵੀ ਫੁੱਲ ਹੈ ਤੇ ਬਰੀਡ ਵੀ ਚੰਗੀ ਆ ਯਾਰ, ਬਿਲਕੁਲ ਬਰੀਕ ਚਮੜੇ 'ਚ ਆ ਗਈ, ਲੰਮਾ ਟਾਈਮ ਦੁੱਧ ਦੇਣ ਵਾਲੀ ਝੋਟੀ ਆ। ਸਭ ਤੋਂ ਮੇਨ ਗੱਲ ਇਹ ਆ ਗਈ, ਇੰਨੀ ਪੋਲੀ ਆ ਗਈ।
ਤਾਰ ਵੀ ਜਮਾ ਚਾਹੇ ਬੱਚਾ ਕੱਢ ਲਈ ਜੀ, ਇੰਨੀ ਜ਼ਿਆਦਾ ਪੋਲੇ। ਹਾਂਜੀ।
ਹਾਂ, ਤੇ ਬਾਕੀ ਇੱਕ ਗੱਲ ਹੋਰ ਆ ਇਹਦੀ ਖਾਸ ਵੀ ਪਹਿਲਣ ਦਾ ਬੱਚਾ ਮਰ ਗਿਆ, ਬੱਚਾ ਮਰ ਕੇ ਵੀ 12.5 ਕਿੱਲੋ ਦੇ ਬਾਈ ਕਹਿੰਦਾ ਚੱਲਦੀ ਰਹੀ ਆ ਤਕਰੀਬਨ, ਨਹੀਂ ਕਿੱਲੋ ਖੰਡ ਮੇਰਾ ਖਿਆਲ ਆ ਹੋਰ ਵੀ ਵਧਾ ਦਿੰਦੀ ਹੈ ਨਾ,
ਹਾਂਜੀ ਹਾਂ, ਅਗਲੇ ਸੂਏ ਤੇ ਮੰਨੋ ਜੀ 14.5 15 ਲੀਟਰ ਦੁੱਧ ਕੱਢੂਗੀ, ਗਾਰੰਟੀ ਹੈ ਜੀ ਆਪਣੀ।
14.5 15 ਗੇੜ ਗੇੜ ਕਰ ਦੂੰ। ਠੀਕ ਹੈ ਗੱਲ ਆ।
ਹਾਂਜੀ।
ਨੰਬਰ ਬੋਲ ਦੇ ਤੇਰਾ।
ਨੰਬਰ ਹੈਗਾ ਜੀ ਆਪਣਾ 94653 ਜੀ 58035 ਜੀ।
ਹਾਂਜੀ, ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।